ਜੋ ਨੂੰ ਟਕਰਾਵ ਦੀ ਸਥਿਤੀ ਬਣੀ ਹੋਈ ਹੈ ਦੰਦ ਮੇਸਹਾਲ ਪਹਾੜਾ ਸ਼੍ਰੋਮੇ ਗੁਰਦੁਆਰਾ ਪਰ ਬੰਦਾ ਕਮੇਟੀ ਦੇ ਵਿਚਕਾਰ ਜਿੱਤੇ ਜ਼ਾਰ ਕੁਲਦੀਪ ਸਿੰਘ ਗੜਗਚ ਨੂੰ ਲੈ ਕੇ ਹਾਜਿਸੋ ਬਣੇ ਹੋਇਆ ਮਾਹੌਲ ਬਣਿਆ 44ਵੀਂ ਬੱਸ ਸੀ ਪੰਚ ਸੀ ਬੜੀ ਦੁਧਾ ਪੈਦਾ ਹੋ ਰਹੀ ਹੈ ਕਿਉਂ ਇੱਕ ਨਾ ਆਪਾਂ ਨੂੰ ਰਹਿਤਾ ਸਭ ਨੂੰ ਕੈਂਪੇਨ ਕੀ ਅਪੀਲ ਕਰੂੰਗਾ ਕਿ ਸ੍ਰੀ ਅਕਾਲ ਤਖਤ ਸਾਹਿਬ ਮਹਾਨ ਨੇ ਔਰ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵੋਚਤਾ ਨੂੰ ਕੋਈ ਇੱਕ ਇੰਡੀਵਿਜੂਅਲ ਚੈਲੰਜ ਨਹੀਂ ਕਰ ਸਕਦਾ ਔਰ ਨਹੀਂ ਕਰਨਾ ਚਾਹੀਦਾ ਜੀ ਔਰ ਜਿੰਨੇ ਵੀ ਬਾਣਾ ਤੇ ਬਾਣਾ ਪਾਉਂਦੇ ਆ ਬਾਣੀ ਦਾ ਸਤਕਾਰ ਕਰਦੇ ਆ ਉਹਨਾਂ ਦੀ ਜ਼ਿੰਮੇਵਾਰੀ ਤਾਂ ਦੂਜਿਆਂ ਨਾਲੋਂ ਵੱਧ ਹੋ ਜਾਂਦੀ ਔਰ ਜਿਹੜਾ ਇਹ 6 ਜੂਨ ਦਾ ਘਲੂਕਾਰ ਨਿਵਾਸ ਹੈ ਜਾਂ ਜੋ ਇਹ ਯਾਦ ਉਸ ਦਿਨ ਸਾਰੇ ਇਕੱਤਰ ਹੁੰਦੇ ਆ ਉਹ ਆਪ ਇੱਕ ਬੜਾ ਸੋਲਮ ਅਕੇਸ਼ਨ ਹੈ ਜੀ ਉਹ ਉਸ ਦਿਨ ਨੂੰ ਤੁਸੀਂ ਗੁਰੂ ਦੇ ਚਰਨਾਚੇ ਅਰਦਾਸ ਬੇਨਤੀ ਕਰਨ ਵਾਸਤੇ ਇਕੱਠੇ ਹੋਨੇ ਕਿ ਜਿਨ੍ਹਾਂ ਨੇ ਉਹਨਾਂ ਦਿਨਾਂ 'ਚ ਸ਼ਹਾਦਤ ਦਿੱਤੀ ਜਦੋਂ ਤੁਹਾਡੀ ਆਪਣੀ ਫੌਜ ਆਪਣੀ ਸਰਕਾਰ ਨੇ ਆ ਕੇ ਟੈਂਕਾਂ, ਤੋਪਾਂ, ਗੋਲਾ, ਗੋਲਿਆਂ ਨਾਲ ਜੋ ਸ੍ਰੀ ਹਰਮੰਦਰ ਸਾਹਿਬ ਮਾਨਵਤਾ ਦੇ ਸਰਬੱਤ ਦੇ ਭਲੇ ਦੀ ਜਿੱਤੇ ਅਰਦਾਸ ਹੁੰਦੀ ਉਹ ਵੀ ਕੇਂਦਰ ਹੋਵੇ ਉੱਥੇ ਆ ਕੇ ਟੈਂਕਾਂ, ਤੋਪਾਂ, ਗੋਲਿਆਂ ਨਾਲ ਅਟੈਕ ਕਰਦਾ ਹੋਣ ਤੇ ਇੰਨੀ ਵੱਡੀ ਗਿਣਤੀ ਚ ਲੋਕ ਸ਼ਹੀਦ ਹੋ ਗਏ ਹੋ ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਲੋਕ ਉੱਥੇ ਨਤਮਸਤਕ ਹੋਣ ਆਉਂਦੇ ਜਿਹੜਾ ਵੀ ਇਹਦੇ ਚ ੜਕੜੜੀ ਕਰੂ ਜਾਂ ਜਿਹੜਾ ਵੀ ਇਹਦੇ ਚ ਕੋਈ ਰੋਕ ਟੋਕ ਪੈਦਾ ਕਰਨ ਦੀ ਕੋਸ਼ਿਸ਼ ਕਰ ਰਿਹਾ ਮੈਂ ਸਮਝਦਾ ਉਹ 6 ਜੂਨ ਦੀ ਸ਼ਹਾਦਤ ਦੇ ਨਾਲੇ ਸ਼ਹੀਦਾਂ ਦਾ અપਮਾਨ ਕਰ ਰਿਹਾ ਇਸ ਲਈ ਕਿਉਂਕਿ ਇਹ ਜਿੰਨੀ ਕਨਫਲਿਕਟਿੰਗ ਗੱਲਾਂ ਕੋਈ ਵੀ ਕਰ ਰਿਹਾ 6 ਜੂਨ ਨੂੰ ਸਾਈਡ ਤੇ 6 ਜੂਨ ਦੀ ਇੰਪੋਰਟੈਂਸ ਨੂੰ ਉਹਦੀ ਪਵਿੱਤਰਤਾ ਨੂੰ ਉਹਦੀ ਜੋ ਸ਼ਹੀਦੀ ਦਿਹਾੜੇ ਦੀ ਜੋ ਗੰਭੀਰਤਾ ਉਸ ਨੂੰ ਕਿੱਥੇ ਨਾ ਕਿੱਥੇ ਘਟਾਉਣ ਦੀ ਕੋਸ਼ਿਸ਼ ਕਰ ਰਿਹਾ ਇਸ ਲਈ ਮੇਰੀ ਤਾਂ ਸਾਰਿਆਂ ਨੂੰ ਅਪੀਲ ਹੈ ਕਿ ਭਾਈ ਤੇਰੀ ਮੇਰੀ ਕੇ ਨਾ ਪਹੋ ਔਰ ਸਿਰਫ ਤੇ ਸਿਰਫ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਮਰਪਿਤ ਹੋ ਕੇ ਜੋ ਗੋਲੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਜਾ ਕੇ ਲੱਗੀ ਉਹਦੇ ਦੁਖਦਾਈ ਜੋ ਉਹ ਮੌਕਾ ਬਣਿਆ ਜੋ ਸ਼ਹਾਦਤਾਂ ਹੋਈਆਂ ਔਰ ਮਨੁੱਖਤਾ ਦੇ ਭਲੇ ਨੂੰ ਸਮਰਪਿਤ ਹੋ ਕੇ ਉੱਥੇ ਅਰਦਾਸ ਬੇਨਤੀ ਕਰੋ ਔਰ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਸਰਵੋੱਚਤਾ ਨੂੰ ਕਾਇਮ ਰੱਖੋ ਜੇਤੇਦਾਰ ਅੱਜ ਕੋਈ ਹੋਰ ਹੈ ਕੱਲ ਕੋਈ ਹੋਰ ਹੋ ਸਕਦਾ ਔਰ ਇਹ ਚੱਲਦਾ ਆ ਨਗਰ ਅਕਾਲ ਚ ਸਾਫ ਮਹਾਨ ਹੈ ਸਿੱਖ ਪੰਥ ਦੀ ਸ਼ਾਨ ਹੈ ਔਰ ਉਸ ਸ਼ਾਨ ਨੂੰ ਬਰਕਰਾਰ ਰੱਖਣਾ ਹਰੇਕ ਗੁਰਸਿੱਖ ਦਾ ਗੁਰਨਾਣਕ ਨਾਮ ਲੇਵਾ ਸੰਗਤ ਦਾ ਫਰਜ਼ ਬਣਦਾ ਔਰ ਮੈਨੂੰ ਆਸ ਉਮੀਦ ਹੈ ਕੀ ਤੋਂ ਮਾ ਸਾਹਿਬ ਹੋਗੇ ਜਾਂ ਸੰਤ ਜੀ ਦੇ ਜਿਨ੍ਹਾਂ ਦੀ ਮੈਂ ਆਪ ਬੜੀ ਕਦਰ ਕਰਦਾ ਹੈ ਈਸ਼ਰ ਸਿੰਘ ਜੀ ਹੁਰੀ ਹੋਗੇ ਉਹਨਾਂ ਦੇ ਸੁਪੁੱਤਰ ਹੋਗੇ ਇਸ ਗੱਲ ਨੂੰ ਮੁੱਖ ਰੱਖਦਿਆਂ ਹੋਇਆ ਕਿ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਲਿਆਂ ਨੇ ਵੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਏ ਸੀ ਔਰ ਉਸੇ ਦਾ ਸਮਰਪਿਤ ਰਹਿਣ ਕੇ ਜੋ ਲੋਕੇ ਵੰਡੀਆਂ ਪਾਉਣਾ ਚਾਹੁੰਦੇ ਆ ਉਹਨਾਂ ਤੋਂ ਸੁਚੇਤ ਰਹਿਣ ਕੇ ਜੋ ਲੋਕ ਇਸ ਓਕੇਸ਼ਨ ਨੂੰ ਇਹਦੀ ਜਿਹੜੀ ਇੰਪੋਰਟੈਂਸ ਆ ਉਹਨੂੰ ਪਿੱਕਾ ਕਰਨ ਚਾਉਂਦੇ ਆ ਉਹਦੀ ਉਹਨਾਂ ਦੀ ਸਾਜਿਸ਼ ਦਾ ਸ਼ਿਕਾਰ ਨਹੀਂ ਹੋਣਾ